ਵਿਦਿਆਰਥੀ ਦਾ ਨਾਮ ਜੀ ਦਵਿੰਦਰ ਸਿੰਘ ਹੈ ਜੀ। ਉਹ ਐਮਏ ਭਾਗ ਪਹਿਲਾ ਦਾ ਵਿਦਿਆਰਥੀ ਸੀ, ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ੍ਹ ਰਿਹਾ ਸੀ। ਕਾਲਜ ਦੇ ਵਿੱਚ ਅਟੈਂਡੈਂਸ ਥੋੜ੍ਹੀ ਘੱਟ ਸੀ ਉਹਦੀ, ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਾਈ ਆਪਣੀ ਕਲਾਸਾਂ ਦੇ ਵਿੱਚ। ਤੇ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ, ਕਾਲਜ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਹੈ ਉਸ ਅਕੋਰਡਿੰਗ ਉਹ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ। ਇੱਕ ਦੋ ਵਾਰ ਸ਼ਾਇਦ ਮੈਂ ਕਦੇ ਮਿਲਿਆ ਹੋਇਆ ਵਾਂ ਉਹਨੂੰ, ਤੇ ਮੈਨੂੰ ਕਦੇ ਇੱਦਾਂ ਲੱਗਿਆ ਨਹੀਂ ਕਿ ਇੱਦਾਂ ਦੀ ਕੋਈ ਸ਼ੱਕੀ ਕੀਤੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰੋਫੈਸਰ ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਇੱਕ ਮਾਮਲਾ ਹੈ ਵਿਦਿਆਰਥੀ ਦਾ ਤੁਹਾਡਾ ਇੱਕ ਫੜਿਆ ਗਿਆ ਹਰਿਆਣਾ ਪੁਲਿਸ ਵੱਲੋਂ, ਕਿਵੇਂ ਵੇਖਦੇ ਹੋ, ਕੀ ਗੱਲ ਸੀਗੀ ਪੂਰੀ, ਕੀ ਨਾਮ ਹੈ ਉਹਦਾ, ਕਿਹੜੀ ਕਲਾਸ 'ਚ ਜੀ?
ਵਿਦਿਆਰਥੀ ਦਾ ਨਾਮ ਜੀ ਦਵਿੰਦਰ ਸਿੰਘ ਹੈ ਜੀ। ਉਹ ਐਮਏ ਭਾਗ ਪਹਿਲਾ ਦਾ ਵਿਦਿਆਰਥੀ ਸੀ, ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ੍ਹ ਰਿਹਾ ਸੀ। ਆਮ ਵਿਦਿਆਰਥੀਆਂ ਦੀ ਤਰ੍ਹਾਂ ਬਿਹੇਵ ਸੀ ਉਹਦਾ ਕਾਲਜ ਦੇ ਵਿੱਚ, ਨਾਰਮਲ ਬਿਹੇਵ ਸੀ। ਕਾਲਜ ਦੇ ਵਿੱਚ ਅਟੈਂਡੈਂਸ ਥੋੜ੍ਹੀ ਘੱਟ ਸੀ ਉਹਦੀ, ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਾਈ ਆਪਣੀ ਕਲਾਸਾਂ ਦੇ ਵਿੱਚ। ਤੇ ਪਿਛਲੇ ਵੀਕ ਦੋ ਪੇਪਰ ਹੋਏ ਨੇ, ਉਹਨਾਂ 'ਚ ਅਪੀਅਰ ਹੋਇਆ ਤੇ ਦੋ ਦੇ ਵਿੱਚੋਂ ਅਪੀਅਰ ਨਹੀਂ ਹੋਇਆ ਜੀ।
ਕਿੱਥੇ ਦਾ ਸੀਗਾ ਵਿਦਿਆਰਥੀ?
ਉਹ ਸ਼ਾਇਦ ਜੀ ਆਪਣਾ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ, ਕਾਲਜ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਹੈ ਉਸ ਅਕੋਰਡਿੰਗ ਉਹ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ।
ਕਿਵੇਂ ਕੀ ਪੜ੍ਹਾਈ ਕੀ ਕਰਦਾ ਸੀ ਉਹ?
ਉਹ ਐਮਏ ਫਸਟ ਈਅਰ ਦਾ ਵਿਦਿਆਰਥੀ ਸੀ ਜੀ।
ਉਹਦੀ ਗਤੀਵਿਧੀਆਂ ਕਿਵੇਂ ਸੀਗੀਆਂ ਕਾਲਜ 'ਚ ਜੀ?
ਸਰ, ਨਾਰਮਲ ਜਿੱਦਾਂ ਆਮ ਵਿਦਿਆਰਥੀਆਂ ਦਾ ਬਿਹੇਵ ਹੈ, ਇਸ ਤਰੀਕੇ ਦਾ ਨਾਰਮਲ ਬਿਹੇਵ ਸੀ। ਕਦੇ ਕੋਈ ਇੱਦਾਂ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਆਪਾਂ ਜਿਹਨੂੰ ਆਇਡੈਂਟੀਫਾਈ ਕਰ ਸਕੀਏ ਕੋਈ ਸ਼ੱਕੀ ਕੋਈ ਗਤੀਵਿਧੀ, ਕਦੇ ਕੋਈ ਨਹੀਂ, ਨਾਰਮਲ ਵਿਦਿਆਰਥੀਆਂ ਦੀ ਤਰ੍ਹਾਂ ਉਹ ਆਮ ਬਿਹੇਵ ਕਰਦਾ ਸੀ।
ਅੱਜ ਕਾਲਜ ਦੇ ਵਿੱਚ ਮੁਲਾਜ਼ਮ ਵੀ ਆਏ ਸੀਗੇ ਜਾਣਕਾਰੀ ਲੈਣ ਲਈ ਤੁਹਾਡੇ ਕੋਲ?
ਨਹੀਂ, ਕੁਛ ਨਹੀਂ ਸਰ, ਉਹ ਤਾਂ ਨਾਰਮਲੀ ਉਹਦਾ ਕੋਈ ਐਡਰੈਸ ਵਗੈਰਾ ਜਾਂ ਉਹਦਾ ਕੋਈ ਪਤਾ ਕਰਨ ਆਏ ਸੀਗੇ ਕਿ ਕਾਲਜ ਦੇ ਵਿੱਚ ਕਿੰਨੀ ਦੇਰ ਤੋਂ ਪੜ੍ਹਦਾ ਸੀਗਾ, ਜਸਟ ਇੰਨੀ ਕੁ ਵੈਰੀਫਿਕੇਸ਼ਨ ਸੀ ਉਹਨਾਂ ਦੀ।
ਸਰ, ਤੁਸੀਂ ਉਹਨੂੰ ਕਦੇ ਮਿਲੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਇੱਕ ਹਾਵ ਭਾਵ ਹੁੰਦੇ ਆ ਬੰਦੇ ਦੇ ਕਿ ਉਹਦੀ ਗਤੀਵਿਧੀਆਂ ਠੀਕ ਨਹੀਂ ਸੀਗੀ ਦੇਸ਼ ਪ੍ਰਤੀ, ਹਾਵ ਭਾਵ ਹੁੰਦੇ ਆ, ਤੁਹਾਨੂੰ ਪਤਾ ਲੱਗਿਆ ਕੁਛ, ਕਦੇ ਸ਼ੱਕ ਹੋਇਆ ਤੁਹਾਨੂੰ?
ਨਹੀਂ ਸਰ, ਕਦੇ ਮੈਨੂੰ ਕੋਈ ਇੱਦਾਂ ਦਾ ਸ਼ੱਕ ਨਹੀਂ ਹੋਇਆ। ਬਹੁਤ ਮੇਰਾ ਇੰਟਰੈਕਸ਼ਨ ਹੋਇਆ ਨਹੀਂ ਕਦੇ ਉਹਦੇ ਨਾਲ, ਜਸਟ ਇੱਕ ਦੋ ਵਾਰ ਸ਼ਾਇਦ ਮੈਂ ਕਦੇ ਮਿਲਿਆ ਹੋਇਆ ਵਾਂ ਉਹਨੂੰ, ਤੇ ਮੈਨੂੰ ਕਦੇ ਇੱਦਾਂ ਲੱਗਿਆ ਨਹੀਂ ਕਿ ਇੱਦਾਂ ਦੀ ਕੋਈ ਸ਼ੱਕੀ ਗਤੀਵਿਧੀ ਹੋਵੇ।
ਲੈਕਚਰ ਵੀ ਨਹੀਂ ਲਾਉਂਦਾ ਸੀਗਾ, ਘੱਟ ਵੱਧ ਹੀ ਆਉਂਦਾ ਸੀ ਕਾਲਜ?
ਨਹੀਂ, ਲੈਕਚਰ ਸਰ ਉਹ ਸ਼ੁਰੂ 'ਚ ਲਾਉਂਦਾ ਰਿਹਾ ਕਿਤੇ ਪਿਛਲੇ ਸਾਲ, ਬਟ ਇਸ ਵਾਰੀ ਉਹ ਮਹੀਨੇ ਡੇਢ ਮਹੀਨੇ ਤੋਂ ਕਾਲਜ ਦੇ ਵਿੱਚ ਘੱਟ ਆ ਰਿਹਾ ਜੀ।